ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ ਤੇ اسی ਵਿਚਕਾਰ ਹੁਣ ਇੱਕ ਹੋਰ ਨਵਾਂ ਮਾਮਲਾ ਸਾਹਮਣੇ ਆਇਆ ਹੈ ਲੁਧਿਆਣਾ ਦਾ ਜਿੱਥੇ ਕਿ ਲੁਧਿਆਣਾ ਦੇ ਵਿੱਚ ਪਤੀ ਪਤਨੀ ਦੇ ਵੱਲੋਂ ਨਸ਼ੇ ਦੀ ਤਸਕਰੀ ਕੀਤੀ ਜਾਂਦੀ ਸੀ ਤੇ ਹੁਣ ਪੁਲਿਸ ਦੇ ਵੱਲੋਂ ਉਹਨਾਂ ਦੇ ਘਰ ਦੇ ਉੱਤੇ ਬੁਲਡੋਜ਼ਰ ਚਲਾ ਦਿੱਤਾ ਗਿਆ ਦਰਸਲ ਤੁਹਾਨੂੰ ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਦੇ ਅਨੁਸਾਰ ਕਿਹਾ ਜਾ ਰਿਹਾ ਹੈ ਕਿ ਪਿੰਡ ਦੇ ਹੀ ਇੱਕ ਨੌਜਵਾਨ ਨੂੰ ਨਸ਼ੇ ਸਮੇਤ ਕਾਬੂ ਕੀਤਾ ਗਿਆ ਸੀ ਤੇ ਜਦੋਂ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਉਸ ਦੇ ਵਿੱਚ ਪਤੀ ਪਤਨੀ ਦਾ ਨਾਮ ਸਾਹਮਣੇ ਆਉਂਦਾ ਹੈ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਗਜ਼ੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ ਅਤੇ ਪੰਚਾਇਤ ਦੀ ਮਦਦ ਦੇ ਨਾਲ ਜਦੋਂ ਜਾਂਚ ਪੜਤਾਲ ਕੀਤੀ ਜਾਂਦੀ ਹੈ ਤਾਂ ਉਸ ਦੇ ਵਿੱਚ ਸਾਫ਼ ਹੁੰਦਾ ਹੈ ਕਿ ਦੋਵਾਂ ਦੇ ਵੱਲੋਂ ਨਸ਼ੇ ਦੇ ਪੈਸਿਆਂ ਦੇ ਨਾਲ ਨਸ਼ੇ ਦੇ ਕਾਲੇ ਕਾਰੋਬਾਰ ਦੇ ਨਾਲ ਇਹ ਸੰਪਤੀ ਤਿਆਰ ਕੀਤੀ ਗਈ ਸੀ ਤੇ ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਉਹਨਾਂ ਦੇ ਘਰ ਦੇ ਉੱਤੇ ਬੁਲਡੋਜ਼ਰ ਫੇਰ ਦਿੱਤਾ ਤੇ ਪਤੀ ਪਤਨੀ ਨੂੰ ਹਿਰਾਸਤ ਦੇ ਵਿੱਚ ਲੈ ਕੇ ਪੁੱਛ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਲੁਧਿਆਣਾ ਦੇ ਪਿੰਡ ਨਾਰੰਗਵਾਲ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਜਿੱਥੇ ਕੀ ਪੁਲਿਸ ਦੇ ਵੱਲੋਂ ਉਹਨਾਂ ਦੇ ਘਰ ਦੇ ਉੱਤੇ ਬੁਲਡੋਜ਼ਰ ਚਲਾ ਦਿੱਤਾ ਗਿਆ ਅਤੇ ਸਾਰੀ ਹੀ ਇਮਾਰਤ ਨੂੰ ਤਬਹ਼ਸ ਨਹਿਸ ਕਰ ਦਿੱਤਾ ਗਿਆ ਤਾਂ ਦੱਸਦੀ ਹੈ ਕਿ ਨਸ਼ੇ ਦੇ ਕਾਰੋਬਾਰ ਦੇ ਨਾਲ ਇਹਨਾਂ ਦੇ ਵੱਲੋਂ ਇਹ ਸੰਪਤੀ ਤਿਆਰ ਕੀਤੀ ਗਈ ਸੀ ਤੇ ਹੁਣ ਪੁਲਿਸ ਦੇ ਵੱਲੋਂ ਇਹ ਜਵਾਬੀ ਕਾਰਵਾਈ ਕੀਤੀ ਗਈ ਹੈ ਜਾਉਂਗਾ ਲਾ ਲਓ ਜਸਪੀ 70 ਕੀ ਕਹਿਣਾ ਚਾਹੁੰਗਾ ਜਿਹੜੀ ਰਿਕਵਰੀ ਜਿਹੜੀ ਅੱਜ ਕਿੰਟ ਮਿੰਟ ਮਾੜੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਉਸ ਬਾਰੇ ਕੀ ਕਰਨਾ ਚਾਹੀਦਾ ਦੇਖੋ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਮੈਂ ਆਪਣਾ ਨਾਮ ਬੋਲਦਾ ਮੇਰਾ ਨਾਮ ਮਨਜਿੰਦਰ ਸਿੰਘ ਆ ਮੈਂ ਪਿੰਡ ਨਾਰਕਵਾਲ ਦਾ ਸਰਪੰਚ ਆ ਜੋ ਪਿਛਲੇ ਦਿਨੀ ਇੱਕ ਮੀਡੀਆ ਨੇ ਬਹੁਤ ਸਾਡਾ ਸਾਥ ਦਿੱਤਾ ਵੀਡੀਓ ਵਾਇਰਲ ਹੋਈ ਆ ਮੀਡੀਆ ਦੇ ਸਾਥ ਦੇ ਨਾਲ ਇੱਥੇ ਤੱਕ ਪਹੁੰਚੇ ਆ ਅਸੀਂ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਮੁੱਖ ਮੰਤਰੀ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੈਨੂੰ ਡਾਇਰੈਕਟ ਕਾਲ ਲਾਈ ਮੇਰੀ ਵੀਡੀਓ ਦੇਖ ਕੇ ਉਹਨਾਂ ਨੇ ਡਾਇਰੈਕਟ ਮੈਨੂੰ ਕਾਲ ਲਾਈ ਮੈਨੂੰ ਪੁੱਛਿਆ ਕਿ ਸਰਪੰਚ ਸਾਹਿਬ ਇਹ ਮਾਮਲਾ ਕੀ ਆ ਜਦ ਸਾਰਾ ਇਹ ਮਾਮਲਾ ਲਿਆਂਦਾ ਤਾਂ ਮਾਨ ਸਾਹਿਬ ਨੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੰਕੁਰ ਸਾਹਿਬ ਨੂੰ ਕਾਲ ਕੀਤੀ ਐਸਐਸਪੀ ਸਾਹਿਬ ਮੌਕੇ ਤੇ ਪਹੁੰਚੇ ਡੀਐਸਪੀ ਸਾਹਿਬ ਮੌਕੇ ਤੇ ਪਹੁੰਚੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਆ ਉਹਨਾਂ ਨੇ ਪ੍ਰੋਪਰ ਜੋ ਬਣਦੀ ਕਾਰਵਾਈ ਆ ਉਹਨਾਂ ਤੇ ਕੀਤੀ ਹੈ ਉਹਨਾਂ ਅਨਸਰਾਂ ਤੇ ਜਿਨ੍ਹਾਂ ਨੇ ਮੈਨੂੰ ਜਾਨ ਦੀ ਮਾਰਨ ਦੀ ਧਮਕੀ ਦਿੱਤੀ ਸੀ ਬਿਲਕੁਲ ਮੈਨੂੰ ਮੁੱਖ ਮੰਤਰੀ ਸਾਹਿਬ ਦਾ ਖੁਦ ਕਾਲ ਆਇਆ ਭਗਵੰਤ ਮਾਨ ਜੀ ਦਾ ਉਹਨਾਂ ਨੇ ਮੈਨੂੰ ਕਾਲ ਕਰਕੇ ਕਿਹਾ ਕਿ ਸਰਪੰਚ ਸਾਹਿਬ ਗੱਲ ਕੀਤੀ ਹੈ ਮੈਂ ਉਹਨਾਂ ਨੂੰ ਸਾਰੀ ਸਿਚੁਏਸ਼ਨ ਦੱਸੀ ਜੋ ਜੋ ਘਟਨਾ ਸਾਡੇ ਨਾਲ ਵਾਪਰੀ ਸੀ ਉਹਨਾਂ ਨੇ ਉਸ ਤੇ ਸਟ੍ਰਿਕਟਲੀ ਐਕਸ਼ਨ ਨਸ਼ਾ ਦੇਖੋ ਜੀ ਇਹ ਪੁਰਾਣੇ ਨਸ਼ਾ ਤਸਕਰ ਨੇ ਕਿਉਂਕਿ ਇਹਨਾਂ ਦੇ ਪਹਿਲਾਂ ਵੀ ਪਰਚੇ ਚੱਲਦੇ ਆ ਦੋ ਤੋਂ ਤਿੰਨ ਪਰਚੇ ਮੇਰਾ ਖਿਆਲ ਇਹਨਾਂ ਦੇ ਉੱਤੇ ਪਹਿਲਾਂ ਹੈ ਚੁੱਕੇ ਲੱਗਦਾ ਕਿ ਨੌਜਵਾਨੀ ਨੂੰ ਬਚਾਉਣ ਲਈ ਸਰਕਾਰ ਦੇ ਉਹਨਾਂ ਕਾਰਵਾਈ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸੰਤੁਸ਼ਟ ਤੁਸੀਂ ਬਿਲਕੁਲ ਸੰਤੁਸ਼ਟ ਹੈ ਜੀ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਇੱਕ ਸਰਪੰਚ ਨੂੰ ਡਾਇਰੈਕਟਲੀ ਮੁੱਖ ਮੰਤਰੀ ਕੋਲ ਲਾ ਰਿਹਾ ਵਾ ਉਹ ਕਿਉਂਕਿ ਇਸ ਦਾ ਮਤਲਬ ਕਿ ਉਹ ਪ੍ਰੋਪਰ ਵਾਚ ਕਰ ਰਿਹਾ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ ਵਾ ਸਰ ਵੀਡੀਓ ਵੀ ਇੱਕ ਵਾਇਰਲ ਹੋਈ ਸੀ ਜਿਸ ਤੇ ਆਉਦੀ ਪੁਛਦੇ ਪੈਸੀਏ ਕਿ ਹਾਂ ਨਸ਼ਾ ਵੇਚਦੇ ਆ ਇਹੀ ਵੀਡੀ ਕਿੰਨੇ ਪਰਿਵਾਰ ਮੈਂਬਰ ਸੀ ਕਿੰਨੇ ਇਹ ਟੋਟਲ 4 ਤੋਂ 5 ਪਰਿਵਾਰ ਮੈਂਬਰ ਹੈ ਜੀ ਸਾਰੇ ਇੱਥੇ ਹੀ ਬਿਲਕੁਲ ਇਹਨਾਂ ਦੇ ਉੱਤੇ ਨਸ਼ਾ ਤਸਕਰੀ ਦੇ ਇੱਕ ਇਹਨਾਂ ਦਾ ਭਤੀਜਾ ਉਹਨਾਂ ਤੇ ਲੁੱਟ ਖੋਹ ਦਾ ਮਾਮਲਾ ਦਰਜ ਹੈ ਤਾਂ ਬਿਲਕੁਲ ਇਹ ਪਿੰਡ ਦੇ ਸਤਪੰਜਾ ਜਿੰਨਬਾਬੋਂ ਜਾਣਕਾਰੀ ਜਿਹੜੀ ਆ ਸਾਜੀ ਇਹ ਜਿਹੜਾ ਇਹ ਗੱਲ ਜੀ ਸਰ ਮੇਰਾ ਪਿੰਡ ਨਰੰਗਵਾਲ ਹੈਗਾ ਜੀ ਇੱਥੇ ਸਾਨੂੰ ਕੰਪਲੇਂਟ ਆਈ ਸੀਗੀ ਤੇ ਇੱਕ ਅਸੀਂ ਐਫ ਆਈ ਆਰ ਲੌਂਚ ਕੀਤੀ ਹੈ ਅੱਜ ਦਿਨ ਦੇ ਵਿੱਚ ਜਿਹਦੇ ਵਿੱਚੋਂ ਸਾਨੂੰ ਚਿੱਟਾ ਬਰਾਮਦ ਹੋਇਆ ਹੈ تنویر ਨਾਮ ਦਾ ਲੜਕਾ ਇਸੇ ਪਿੰਡ ਦਾ ਤੇ ਉਹਦੀ ਪੁੱਛਗੀ ਚ ਆਇਆ ਕਿ ਦੋ ਨਸ਼ਾ ਤਸਕਰੀ ਜਿਸ ਤੋਂ ਲੈ ਕੇ ਆਂਦਾ ਨਸ਼ਾ ਉਹ ਇਹ ਬੰਦੇ ਹੈਗੇ ਨੇ ਦੋ ਹਸਬੰਡ ਵਾਈਫ ਹੈ ਇਹਨਾਂ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਨੇ ਤੇ <muchas> ਤੇ ਇਹਨਾਂ ਤੇ ਅਸੀਂ ਅੱਜ ਕਾਰਵਾਈ ਕੀਤੀ ਹੈ ਆਲਰੇਡੀ ਇਹਨਾਂ ਦਾ ਜਿਹੜਾ ਅੰਡਰਸਕ੍ਰੂਟ ਨਹੀਂ ਸੀਗਾ ਬਿਕੋਜ਼ ਪਹਿਲਾਂ ਤੋਂ ਪਰਚੇ दर्ज ਹੈਗੇ ਨੇ ਸੋ ਜਿਹੜੀ ਸਾਰੀ ਇਹਨਾਂ ਦੀ ਪ੍ਰਾਪਰਟੀ ਜਿਹੜੀ ਇਹ ਬਣਾਈ ਗਈ ਹੈ ਸਰਪੰਚ ਸਾਹਿਬ ਵੀ ਸਾਰੀ ਪੰਚਾਇਤ ਨੇ ਆਇਡੈਂਟੀਫਾਈ ਕੀਤੀ ਗਈ ਹੈ ਇਹ ਇਹਨਾਂ ਦੀ ਕੋਈ ਕਾਮਨ ਲੈਂਡ ਹੈ ਉਹਦੇ ਤੇ ਜਿਹੜੀ ਸਾਰੀ ਕਨਸਰਨ ਡਿਪਾਰਟਮੈਂਟ ਦੀ ਸਿਵਲ ਅਥਾਰਟिटीज ਦੀ ਉਹਨਾਂ ਦੇ ਸਾਰੀ ਕਾਗਜ਼ੀ ਕਾਰਵਾਈ ਤੋਂ ਬਾਅਦ ਜਿਹੜਾ ਹੈਗੇ ਅਸੀਂ ਅੱਜ ਐਕਸ਼ਨ ਲਿਆ ਹੈ ਤੇ ਮੈਂ ਦੱਸਣਾ ਚਾਹੁੰਦਾ ਕਿ ਬੜੀ ਸ਼ਕਤੀ ਨਾਲ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਨਸ਼ਾ ਤਸਕਰ ਹੈ ਉਹਦੀ ਜਾਂ ਕੋਈ ਵੀ ਡਰੱਗਸ ਦਾ ਕੰਮ ਕਰਦਾ ਹੈ ਤੇ ਉਹਦੇ ਨਾਲ ਅਸੀਂ ਬ माननीय सीएम साहब ਸਾਡੇ ਡੀਜੀਪੀ ਸਾਹਿਬ ਸਾਰਿਆਂ ਦੇ ਇਹ ਬੜੇ ਸਟ੍ਰਿਕਟ ਆਰਡਰਸ ਹੈ ਸੋ ਅਸੀਂ ਉਹਨਾਂ ਨੂੰ ਕਿੰਨੇ ਪਰਚੇ ਸਰ ਪਹਿਲਾਂ ਦਾ ਸੀ ਇਹਨਾਂ ਦੇ ਤਿੰਨ ਪਰਚੇ ਦਰਜ ਹੈਗੇ ਨੇ ਜੀ ਪਿਛਲੇ ਇੱਕ ਤਾਂ ਮੇਖਲ ਪੰਜੇ ਮਹੀਨੇ ਪਹਿਲੇ ਹੀ ਹੈ ਬਾਕੀ ਉਸ ਤੋਂ ਕੁਝ ਸਾਲ ਪਹਿਲਾਂ ਹੈਗੇ ਸੋ ਤਿੰਨ ਪਰਚੇ ਹੈਗੇ ਇਸ ਤੇ ਕਾਫੀ ਪ੍ਰੋਬਲਮ ਆ ਰਹੀ ਸੀਗੀ ਤੋਂ ਇਸ ਕਰਕੇ ਅਸੀਂ ਅੱਜ ਕਿੰਨੇ ਕਿੰਨੇ ਅਰੈਸਟ ਕਰਦੇ ਨੇ ਅਰੈਸਟ ਕਿਤਨੇ ਬੰਦੇ ਸਰ ਇਸ ਵਿੱਚ ਇੱਕ ਪਹਿਲੇ ਹੋਇਆ ਜੀ تنویر ਉਸਕੇ ਪੋਜਗਿਚ ਵਿੱਚ ਜੋ ਆਏ ਹੈ ਬੰਦੇ ਇਹ ਦੋਨੋਂ ਹਸਬੰਡ ਵਾਈਫ ਆਏ ਹੈ ਤਾਂ ਟੋਟਲ ਤਿੰਨੇ ਅਰੈਸਟ ਹੋਈਆਂ ਜੋ ਅੱਜ ਅਸੀਂ ਨੇ ਐਫ ਆਈ ਆਰ ਲਾਉਣੀ ਹੈ ਸਰ ਜੀ ਸਰ रिकवरी हमारे पास अराउंड हमारी रिकवरी स्मॉल क्वांटिटी है तो बट उसमें ये है कि इनके पास पहले भी क्योंकि परचे दर्ज थे और ये इनका जो है इल्लीगल ये जो कंसर्नड है marco पंचायत डिपार्टमेंट की तरफ से आया था तो उसकी बेसिस पे कार्यवाही हां उदय है कि लोगों ने यही सुने है है कि ये चिट्टी रिकवरी हैगी है जी लोगों ने यही सुने है कि जड़े एहे जे काम करदे हैगे ने इल्लीगल नशे दा ओ सुधर जान ओ एक वार्निंग हैगी है ते ये इनु वार्निंग दी तरह ਮਨ ਕੀ ਬਿਲਕੁਲ ਇਹ ਨਸ਼ਾ ਜਿਹੜਾ ਕਾਰੋਬਾਰ ਹੈ ਉਹਨੂੰ ਛੱਡ ਦੇਣ ਤੇ ਸਾਰੀ ਜਿਹੜੀ ਪੰਜਾਬ ਸਰਕਾਰ ਵੱਲੋਂ ਸਾਨੂੰ ਸਟ੍ਰਿਕਟ ਦੇਾਇਤਾ ਨਹੀਂ ਪੰਜਾਬ ਪੁਲਿਸ ਬਿਲਕੁਲ ਵਾਰ ਫੁੱਟਿੰਗ ਤੇ ਉਹਨੂੰ ਲੜ ਰਹੀ ਹੈ ਤੇ ਅਸੀਂ ਇਹਨੂੰ ਖਤਮ ਕਰਨ ਲਈ ਵਚਨਬੱਧ ਰਹੇ ਹਾਂ ਇਹ ਤਸਵੀਰਾਂ ਜੋ ਤੁਸੀਂ ਦੇਖ